ਕੁਹਾੜਾ ਰੋਡ ਤੇ ਸਥਿਤ ਇੱਕ ਧਾਗਾ ਫੈਕਟਰੀ ਦੇ ਅੰਦਰ ਬਣੇ ਕੁਆਟਰ ਦੇ ਵਿੱਚੋਂ ਮਿਲ ਦੇ ਕਾਮੇ ਅੰਕੁਸ਼ ਵਰਮਾ 20 ਦੀ, ਜਿਹੜਾ ਯੂਪੀ ਦਾ ਰਹਿਣ ਵਾਲਾ, ਉਸਨੇ ਆਤਮ ਹੱਤਿਆ ਕਰ ਲਈ, ਜਿਸ ਦੀ ਲਾਸ਼ ਪੱਖੇ ਦੇ ਨਾਲ ਲਟਕਦੀ ਹੋਈ ਮਿਲੀ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਅੰਕੁਸ਼ ਵਰਮਾ ਕਰੀਬ 1 ਸਾਲ ਪਹਿਲਾਂ ਹੀ ਫੈਕਟਰੀ ਦੇ ਵਿੱਚ ਕੰਮ ਕਰਨ ਲੱਗਾ ਸੀ, ਜੋ ਕਿ ਮਿਲ ਦੇ ਅੰਦਰ ਬਣੇ ਕੁਆਟਰ ਦੇ ਵਿੱਚ ਆਪਣੇ ਸਾਥੀ ਨਮਨ ਕੁਮਾਰ ਦੇ ਨਾਲ ਰਹਿ ਰਿਹਾ ਸੀ। ਉਸ ਦਾ ਸਾਥੀ ਜੋ ਰਾਤ ਦੇ ਸਮੇਂ ਡਿਊਟੀ ਕਰਨ ਗਿਆ ਸੀ ਅਤੇ ਜਦੋਂ ਉਹ ਸਵੇਰੇ ਕਮਰੇ ਦੇ ਵਿੱਚ ਆਇਆ ਤਾਂ ਉਸਨੇ ਦੇਖਿਆ ਕਿ ਅੰਕੁਸ਼ ਵਰਮਾ ਦੇ ਗਲ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਹੋਈ ਸੀ। ਨਮਨ ਕੁਮਾਰ ਨੇ ਇਸ ਘਟਨਾ ਸੰਬੰਧੀ ਤੁਰੰਤ ਮਿਲ ਪ੍ਰਬੰਧਕਾਂ ਨੂੰ ਸੂਚਨਾ ਦਿੱਤੀ। ਮਿਲ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਜਿਸ ਤੇ ਥਾਣਾ ਮੁਖੀ ਪਵਿੱਤਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ। ਪੁਲਿਸ ਦੇ ਵੱਲੋਂ ਕਮਰੇ ਦੀ ਚੰਗੀ ਤਰ੍ਹਾਂ ਦੇ ਨਾਲ ਤਲਾਸ਼ੀ ਲਈ ਗਈ, ਪਰ ਉਹਨਾਂ ਨੂੰ ਕੋਈ ਸੁਸਾਈਡ ਨੋਟ ਨਹੀਂ ਮਿਲਿਆ, ਜਿਸ ਤੋਂ ਪਤਾ ਲੱਗ ਸਕੇ ਕਿ ਉਸਨੇ ਖੁਦਕੁਸ਼ੀ ਕਿਉਂ ਕੀਤੀ। ਸਾਥੀ ਨਮਨ ਕੁਮਾਰ ਨੇ ਦੱਸਿਆ ਕਿ ਉਸ ਦਾ ਕੋਈ ਵੀ ਲੜਾਈ ਝਗੜਾ ਨਹੀਂ ਸੀ। ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦਾ ਮੋਬਾਈਲ ਫੋਨ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਜਿਸ ਤੋਂ ਪਤਾ ਲੱਗ ਸਕੇ ਕਿ ਉਸਨੇ ਸੁਸਾਈਡ ਕਿਉਂ ਕੀਤਾ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਵਾਰਸਾਂ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ।
ਇਹ ਸਰ ਸਾਨੂੰ ਜਿਵੇਂ ਸੁਬਾਹ ਇਤਲਾਹ ਮਿਲੀ ਹੈ ਕਿ ਜਿਹੜਾ ਉਹਦੇ ਨਾਲ ਦੇ, ਮਤਲਬ ਜਿਹੜਾ ਉਹਦੇ ਕਮਰੇ ਦੇ ਵਿੱਚ ਮੁੰਡਾ ਨਾਲ ਰਹਿੰਦਾ ਸੀ, ਜਦੋਂ ਡਿਊਟੀ ਆਫ ਕਰਕੇ ਅੰਦਰ ਗਿਆ, ਉਹਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਖੁੱਲ੍ਹਿਆ ਨਹੀਂ। ਜਦੋਂ ਉਹਨੇ ਤੋੜਿਆ ਉਹਨੂੰ ਤਾਂ ਅੰਦਰ ਇਸ ਲੜਕੇ ਦੀ ਹੈਂਗਿੰਗ ਹੋਈ ਬੋਡੀ ਮਿਲੀ ਹੈ। ਤੇ ਫਿਰ ਅਸੀਂ ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਪੁਲਿਸ ਨੂੰ ਇਤਲਾਹ ਕੀਤੀ ਤੇ ਪੁਲਿਸ ਹੁਣ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ।
ਸਰ, ਕੋਈ ਕਿਸੇ ਤਰ੍ਹਾਂ ਦਾ ਮਾਮਲਾ ਵੀ ਆਇਆ ਸਾਹਮਣੇ, ਕੀ ਦੇਖਣ ਚ ਆਇਆ ਤੁਹਾਡੇ ਕੋਈ ਟਾਈਮਿੰਗ ਵਗੈਰਾ ਸਾਰਾ ਟਾਈਮ ਤੇ ਮਿਲਿਆ ਸੀ, ਕੋਈ ਪ੍ਰੋਬਲਮ?
ਨਹੀਂ ਸਰ, ਫਿਲਹਾਲ ਤਾਂ ਕੁਛ ਨਹੀਂ ਸਾਡੀ ਨੌਲੇਜ ਆਇਆ। ਸਰ ਸਭ ਕੁਝ ਓਕੇ ਹੈ, ਲੜਕਾ ਵੀ ਸਿੰਸੀਅਰ ਸੀ, ਪੰਕਚੁਅਲ ਸੀਗਾ।
ਤੁਹਾਡੇ ਕੋਲ ਕਿੰਨੀ ਦੇਰ ਦਾ ਕੰਮ ਕਰ ਰਿਹਾ?
ਸਾਲ ਕੁ ਤੋਂ ਕੰਮ ਕਰ ਰਿਹਾ ਸੀ ਸਰ।
ਕੋਈ ਇਹਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਹੈ?
ਸਰ ਹਾਂਜੀ, ਉਹ ਇਨਫੋਰਮ ਕਰਤਾ, ਪੁਲਿਸ ਨੇ ਇਨਫੋਰਮ ਕਰਤਾ ਉਹਨਾਂ ਨੂੰ।
ਕੋਈ ਇੱਦਾਂ ਦਾ ਤਾਂ ਨਹੀਂ ਕੋਈ ਆਸ ਪਾਸ ਕੁਆਟਰ ਵਾਲਾ ਤੰਗ ਕਰ ਰਿਹਾ ਹੋਵੇ ਜਾਂ?
ਨਹੀਂ ਸਰ, ਕੋਈ ਇੱਦਾਂ ਦੀ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਹੈ। ਬਾਕੀ ਤਾਂ ਹੁਣ ਉਹਨਾਂ ਦੀ ਫੈਮਿਲੀ ਆ ਰਹੀ ਹੈ, ਕੋਈ ਉੱਧਰਲਾ ਕੋਈ ਮਸਲਾ ਹੈ ਜਾਂ ਕਿਵੇਂ ਵੀ ਹੈ।
ਠੀਕ ਹੈ ਜੀ।
ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਦੇ 'ਚ ਪਤਾ ਲੱਗ ਜਾਏਗਾ।
ਕਿੰਨੀ ਕੁ ਉਮਰ ਸੀ ਲੜਕੇ ਦੀ?
ਲੜਕੇ ਦੀ ਸਰ 20 ਕੁ ਸਾਲ ਦੀ ਉਮਰ ਸੀ।
ਠੀਕ ਹੈ ਜੀ। ਤੇ ਕੋਈ ਉਹਦਾ ਪਰਿਵਾਰ ਦਾ ਮੈਂਬਰ ਹੋਰ ਵੀ ਉਰੇ ਨੌਕਰੀ ਕਰਦਾ?
ਨਹੀਂ ਸਰ, ਲੜਕੇ ਦੇ ਪਰਿਵਾਰ ਦੇ ਵਿੱਚ ਇਕੱਲੀ ਉਹਦੀ ਮਦਰ ਹੈ ਤੇ ਉਹਦੀ ਮਦਰ ਤੇ ਉਹਦੇ ਮਾਮਾ ਜੀ ਉੱਥੋਂ ਚੱਲੇ ਹੋਏ ਨੇ ਉਹਨੂੰ ਉਹਦੀ ਬੋਡੀ ਨੂੰ ਲੈਣ ਵਾਸਤੇ।
लड़के ने सुसाइड किया वो आपके कमरे में किया है?
जी सर।
कब से रह रहे हैं कमरे में?
नहीं, 6 महीने से।
कोई ऐसा लग रहा है कोई बात की किसी को फोन फान पे लगा रहा है या किसी और कुछ ऐसा फैक्ट्री में परेशानी है घर में?
नहीं, हमें नहीं। नहीं, कोई परेशानी नहीं।
दूसरा, आपको कैसे पता चला?
सर, हम ड्यूटी से आए, नाइट ड्यूटी थी हमारी, ड्यूटी से आए तो दरवाजे पर हाथ मारा तो खुला नहीं। हाँक दिया अंकुश नाम लेकर, तब नहीं खोला। फिर मास्टर के पास फ़ोन किया तो मास्टर आ रहे थे, तो हमने लात मारा, दरवाज़ा खुल गया तो लटका हुआ था।
आपके साथ लगे कैसा था?
अच्छा था।
अच्छा था। कब मिले कब लास्ट टाइम?
नहीं।
कोई परेशानी थी उसकी कोई घर में या किसी और से लग रहा था कुछ ऐसा परेशानी?
हमें इसके बारे में नहीं पता।
ਸਾਨੂੰ ਇਤਲਾਹ ਮਿਲੀ ਹੈ ਜੀ, ਇਹਦੇ SC ਕੋਟੈਕਸ ਇਹ ਵਿਲੇਜ ਭੱਟੀਆਂ ਫੈਕਟਰੀ ਆ, ਇੱਥੇ ਦਾ ਲੇਬਰ ਮੈਨ ਸੀ ਮੁੰਡਾ ਅੰਕੁਸ਼ ਵਰਮਾ, ਪਿਤਾ ਦਾ ਨਾਂ ਹੈਗਾ ਸ਼ਿਵ ਕੁਮਾਰ।
ਉਹ ਆਪਦੀ ਇੱਥੇ ਜੋਬ ਕਰ ਰਿਹਾ ਸੀ। ਬੀਤੀ ਰਾਤ ਉਹ ਜਿਹੜੀ ਉਹਦੀ ਰਿਹਾਇਸ਼ ਸੀ ਕਮਰਾ, ਉੱਥੇ ਉਹਦੀ ਜਿਹੜੀ ਲਾਸ਼ ਸੀ ਉਹ ਲਮਕਦੀ ਮਿਲੀ ਆ ਸਾਨੂੰ। ਉਹਨੇ ਮਤਲਬ ਹੈਂਗਿੰਗ ਹੋਈ ਆ ਰੱਸੀ ਨਾਲ ਇੱਥੋਂ and ਆਪਣੇ ਕੱਪੜੇ ਨਾਲ।
ਜੀ ਜੀ।
ਉਹ ਡੈੱਡ ਬੋਡੀ ਅਸੀਂ ਕਬਜ਼ੇ 'ਚ ਲਈ ਆ, ਉਹਦਾ ਪੋਸਟਮਾਰਟਮ ਕਰਾਵਾਂਗੇ। ਕਰਾਉਣ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ ਜਾਊ।
ਕੋਈ ਸੁਸਾਈਡ ਨੋਟ ਵਗੈਰਾ?
ਨਹੀਂ, ਸੁਸਾਈਡ ਨੋਟਸ ਵਗੈਰਾ ਨਹੀਂ ਅਜੇ ਸਾਨੂੰ ਮੁੱਖ ਮਿਲਿਆ।
ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਫੈਕਟਰੀ ਦੇ ਨਾਲ ਕੋਈ ਕਿਸੇ ਸਵਾਲ ਦੇ ਵਿੱਚ ਤਾਂ ਨਹੀਂ ਕੋਈ ਇੱਦਾਂ ਦੀ ਘਟਨਾ?
ਅਜੇ ਤੱਕ ਕੋਈ ਨਹੀਂ ਗੱਲ ਆਈ ਜੀ। ਇਹ ਫਰਦਰ ਇਨਵੈਸਟੀਗੇਸ਼ਨ ਦੇ ਸਾਹਮਣੇ ਆ ਜਾਊਗਾ ਜੋ ਵੀ ਹੋਇਆ ਜੀ।
ਠੀਕ ਹੈ ਜੀ। ਕੋਈ ਇਹਨਾਂ ਦੀ ਜਾਂਚ ਅੱਗੇ ਮੋਬਾਈਲ ਵਗੈਰਾ ਲਿਆ ਜੀ ਜਾਂਚ?
ਹਾਂਜੀ, ਮੋਬਾਈਲ ਲਿਆ ਸੀ ਕਬਜ਼ੇ 'ਚ ਜੀ।
ਬੋਡੀ ਨੂੰ ਜੀ ਹੁਣ ਫਿਰ ਇਹਨਾਂ ਦੇ ਪਰਿਵਾਰ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਜਾਣੂ ਕਰਾਤਾ, ਉਹ ਆ ਰਹੇ ਨੇ ਅਤੇ ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪਤਾਲ ਸਮਰਾਲੇ ਰੱਖਣ ਲੱਗੇ ਹਾਂ ਜੀ।